ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀਆਂ ਅਹਿਮ ਤਸਵੀਰਾਂ ਤੁਹਾਨੂੰ ਰਾਹੋਂ ਤੋਂ ਦਿਖਾ ਰਹੇ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਦੱਸਦੀ ਹੈ ਕਿ ਦਿੱਲੀ ਗੇਟ ਦੇ ਨਜ਼ਦੀਕ ਮੇਨ ਬਾਜ਼ਾਰ ਰਾਹੋਂ ਵਿਖੇ ਦੁਕਾਨਦਾਰ ਪੱਪੂ ਹੁਣਾਂ ਦੇ ਘਰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਰਾਹੋਂ ਕਸਬੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਜਿੱਥੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਰਾਹੋਂ ਵਿਖੇ ਇੱਕ ਘਰ ਨੂੰ ਅੱਗ ਲੱਗ ਗਈ ਹੈ, ਤਾਂ ਲੋਕ ਉੱਥੇ ਪਹੁੰਚਣਾ ਸ਼ੁਰੂ ਹੋ ਜਾਂਦੇ ਆ, ਮਦਦ ਦੇ ਲਈ ਲੋਕ ਪਹੁੰਚਣਾ ਸ਼ੁਰੂ ਹੋ ਜਾਂਦੇ ਆ। ਹਾਲਾਂਕਿ ਹਾਲੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗਿਆ, ਪਰ ਆਮ ਪਬਲਿਕ ਆਂਢੀਆਂ ਗੁਆਂਢੀਆਂ ਵੱਲੋਂ ਮਦਦ ਲਈ ਅੱਗੇ ਆਏ ਨੇ ਲੋਕ। ਔਰ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਪਾਣੀ ਦੀਆਂ ਬਾਲਟੀਆਂ, ਪਾਣੀ ਦੇ ਟੱਬ ਅਤੇ ਪਾਣੀ ਦੇ ਪਾਈਪ ਨਾਲ ਲੋਕ ਆਪ ਮੁਹਾਰੇ ਅੱਗੇ ਹੋ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਪਬਲਿਕ ਵੱਲੋਂ ਔਰ ਬਿਜਲੀ ਦਾ ਕਨੈਕਸ਼ਨ ਵੀ ਜਿਹੜਾ ਆ ਉਹ ਬੰਦ ਕੀਤਾ ਗਿਆ, ਤਾਂ ਜੋ ਕੋਈ ਹੋਰ ਸ਼ਾਰਟ ਸਰਕਟ ਹੋਣ ਕਰਕੇ ਕਿਤੇ ਅੱਗ ਵੱਧ ਨਾ ਜਾਵੇ, ਬਿਜਲੀ ਦੀਆਂ ਤਾਰਾਂ ਨਾਲ ਕਿਤੇ ਕੋਈ ਚੰਗਿਆੜਾ ਨਾ ਨਿਕਲ ਜਾਵੇ। ਲੇਕਿਨ ਅੱਗ ਬੜੀ ਭਿਆਨਕ ਲੱਗੀ ਹੈ। ਜੋ ਮੌਕੇ ਤੇ ਮੌਜੂਦ ਲੋਕ, ਉਹਨਾਂ ਦਾ ਕਹਿਣਾ ਹੈ ਕਿ ਸਾਰਾ ਹੀ ਸਮਾਨ ਜਿਹੜਾ ਤਕਰੀਬਨ ਝੁਲਸ ਗਿਆ ਹੈ ਔਰ ਜਲ ਕੇ ਰਾਖ ਹੋ ਗਿਆ ਸਮਾਨ ਕਾਫੀ ਸਾਰਾ, ਇਹ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ। ਪਰ ਆਮ ਪਬਲਿਕ ਨੇ ਇਨਸਾਨੀਅਤ ਦਿਖਾਈ ਹੈ, ਰਾਹੋਂ ਵਾਸੀਆਂ ਨੇ ਇਨਸਾਨੀਅਤ ਦਿਖਾਈ ਹੈ, ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਲੋਕਾਂ ਦਾ ਭਾਰੀ ਇਕੱਠ ਹੋ ਗਿਆ ਹੈ ਔਰ ਇਹ ਵੀ ਕਿਹਾ ਗਿਆ ਕਿ ਅੱਗ ਲੱਗਣ ਕਰਕੇ ਬਾਲੇ ਜਿਹੜੇ ਆ ਉਹ ਝੁਲਸ ਕੇ ਹੇਠਾਂ ਡਿੱਗ ਗਏ ਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਘੁੱਪ ਹਨੇਰਾ ਵੀ ਕਿਤੇ ਕਿਤੇ ਨਜ਼ਰ ਆ ਰਿਹਾ ਹੈ, ਪਰ ਲੋਕਾਂ ਦਾ ਮਨ ਬੜਾ ਉਦਾਸ ਹੈ। ਉਹਨਾਂ ਦਾ ਕਹਿਣਾ ਹੈ ਕਿ ਘਰ ਵਿੱਚ ਬੈਠੇ ਬਿਠਾਏ ਹੀ ਪੱਪੂ ਹੋਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਾਫੀ ਸਮਾਨ ਜਲ ਗਿਆ, ਸਮਾਨ ਜਲ ਕੇ ਰਾਖ ਹੋ ਗਿਆ, ਲੇਕਿਨ ਲੋਕਾਂ ਨੇ ਹਿੰਮਤ ਦਿਖਾਈ ਹੈ ਤਾਂ ਜੋ ਹੋਰ ਨੁਕਸਾਨ ਨਾ ਹੋਵੇ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਲੋਕਾਂ ਨੇ ਗਰਮ ਕੱਪੜੇ ਪਹਿਨੇ ਹਨ, ਪਰ ਅੱਗ ਬੁਝਾਉਣ ਦੇ ਲਈ ਉਹਨਾਂ ਨੇ ਬਿਲਕੁਲ ਪਰਵਾਹ ਨਹੀਂ ਕੀਤੀ, ਆਪਣੀ ਪਰਵਾਹ ਨਹੀਂ ਕੀਤੀ ਔਰ ਉਹਨਾਂ ਦੇ ਗਰਮ ਕੱਪੜੇ ਵੀ ਜਿਹੜੇ ਆ ਉਹ ਗਿੱਲੇ ਹੋਏ ਜਾਪਦੇ ਹਨ। ਸਿਰ ਤੇ ਟੋਪੀਆਂ ਹਨ, ਸਰੀਰ ਤੇ ਜੈਕਟ ਹੈ, ਲੇਕਿਨ ਅੱਗ ਬੁਝਾਉਣ ਲਈ ਹਰ ਕੋਈ ਕੋਸ਼ਿਸ਼ ਕਰ ਰਿਹਾ। ਕੋਈ ਬਾਲਟੀ ਭਰ ਕੇ ਲੈ ਕੇ ਆ ਰਿਹਾ, ਕੋਈ ਟੱਬ ਭਰ ਕੇ ਲੈ ਕੇ ਆ ਰਿਹਾ, ਕੋਈ ਪਾਈਪ ਨਾਲ, ਪਾਣੀ ਵਾਲੇ ਪਾਈਪ ਨਾਲ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਲੋਕਾਂ ਨੇ ਮੂਹਰੇ ਹੋ ਕੇ ਇਨਸਾਨੀਅਤ ਦਾ ਫਰਜ਼ ਨਿਭਾਇਆ ਔਰ ਇਸ ਇਨਸਾਨੀਅਤ ਨੂੰ PB-32 Nawanshahr ਦੀ ਟੀਮ ਵੀ ਸਲਾਮ ਕਰਦੀ ਹੈ। ਜਿਸ ਜਿਸ ਨੂੰ ਵੀ ਰਾਹੋਂ ਵਿਖੇ ਪਤਾ ਲੱਗਿਆ, ਉਹ ਮਦਦ ਲਈ ਅੱਗੇ ਆਇਆ। ਪਰਿਵਾਰ ਦੇ ਮੁਸ਼ਕਿਲ ਘੜੀ ਹੈ, ਲੇਕਿਨ ਹਰ ਇੱਕ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਬਜ਼ੁਰਗ ਨੇ ਤਾਂ ਇਹ ਵੀ ਆਖਿਆ ਕਿ ਕੁਝ ਨਹੀਂ ਬਚਿਆ, ਸਭ ਕੁਝ ਸੁਆਹ ਹੋ ਗਿਆ, ਬਹੁਤ ਵੱਡਾ ਨੁਕਸਾਨ ਹੋਇਆ। ਲੇਕਿਨ ਹਾਲੇ ਤੱਕ ਜਿਹੜੀ ਰਾਹਤ ਦੀ ਗੱਲ ਇਹੀ ਸਾਹਮਣੇ ਆਈ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪਰਿਵਾਰ ਨਾਲ ਸਾਡੀ ਪੂਰੀ ਹਮਦਰਦੀ ਹੈ। ਹਾਲੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗਿਆ, ਲੇਕਿਨ ਲੋਕਾਂ ਨੇ ਅੱਗੇ ਆ ਕੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਰਾਹੋਂ ਵਾਸੀਆਂ ਦੇ ਜਜ਼ਬੇ ਨੂੰ ਸਲਾਮ ਹੈ। ਪਰ ਪੱਪੂ ਹੁਣਾਂ ਦੇ ਨਾਲ ਬਹੁਤ ਹਮਦਰਦੀ ਹੈ। ਦੱਸਿਆ ਜਾ ਰਿਹਾ ਕਿ ਦਿੱਲੀ ਗੇਟ ਦੇ ਨਜ਼ਦੀਕ ਮੇਨ ਬਾਜ਼ਾਰ ਰਾਹੋਂ ਵਿਖੇ ਘਟਨਾ ਵਾਪਰੀ ਹੈ। ਅੱਗ ਲੱਗ ਜਾਂਦੀ ਹੈ ਔਰ ਅੱਗ ਵੀ ਬੜੀ ਕਹਿਰ ਦੀ ਲੱਗਦੀ ਹੈ, ਬੜਾ ਜ਼ੋਰ ਫੜਦੀ ਹੈ, ਜਿਸ ਨੂੰ ਕਾਬੂ ਕਰਨ ਲਈ ਬਹੁਤ ਸਮਾਂ ਲੱਗ ਗਿਆ। ਬਹੁਤ ਲੋਕਾਂ ਵੱਲੋਂ ਮਿਹਨਤ ਮੁਸ਼ੱਕਤ ਕਰਨੀ ਗਈ, ਪਾਣੀ ਦੀ ਬਾਲਟੀਆਂ ਦੇ ਨਾਲ ਪਾਣੀ ਦੇ ਟੱਬ ਭਰ ਕੇ ਲਿਆਂਦੇ ਗਏ ਔਰ ਪਾਈਪ ਰਾਹੀਂ ਵੀ ਜਿਹੜਾ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ ਔਰ ਫਿਰ fire ਬ੍ਰਿਗੇਡ ਦੀ ਟੀਮ ਵੀ ਪਹੁੰਚਦੀ ਹੈ। ਤਾਂ ਉਸ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਪਰਿਵਾਰ ਦਾ ਵੱਡਾ ਨੁਕਸਾਨ ਹੋ ਗਿਆ ਹੈ। ਤੁਹਾਨੂੰ ਰਾਹੋਂ ਤੋਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ।
ਭਾਜੀ, ਕਦੋਂ ਕਦੀ ਲੱਗੀ ਅੱਗ ਜੀ ਇਹ ਜੀ?
ਇਹ ਕੋਈ ਆਹ ਤਕਰੀਬਨ 10-15 ਮਿੰਟ ਕੇ ਹੋਏ ਆ ਟਾਈਮ
ਜੀ।
ਟਾਈਮ ਕਿੰਨਾ ਹੋ ਗਿਆ ਉਹ ਤਾਂ ਪਤਾ ਨਹੀਂ ਮੈਨੂੰ।
ਤੇ ਔਰ ਸਮਾਨ ਕਿੰਨਾ ਕੁ?
ਸਮਾਨ ਦਾ ਕਾਫੀ ਨੁਕਸਾਨ ਆ। ਕਾਫੀ, ਮਤਲਬ ਘਰ ਦਾ ਸਾਰਾ ਸਮਾਨ ਆ ਜਿਹੜਾ ਉਹਦਾ ਨੁਕਸਾਨ ਹੋਇਆ ਵਾ।
ਠੀਕ ਹੈ ਜੀ।
ਤੇ ਇਹ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜਾਂ?
ਅੱਗ ਤੇ ਕਾਫੀ ਕਾਬੂ ਪਾਇਆ, ਥੋੜਾ ਬਹੁਤ ਰਹਿੰਦਾ ਵਾ, ਉਹ ਵੀ ਮੁੰਡੇ ਲੱਗੇ ਮਹੱਲੇ ਦੇ ਸਾਰੇ, ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾ ਲਿਆ। ਇਹ ਅੱਗ ਪੱਪੂ ਅਰੋੜਾ ਜਿਹੜਾ ਗੋਦੀ ਕਰਿਆਨਾ ਸਟੋਰ, ਉਹਨਾਂ ਸੁਰੇਸ਼ ਜਨਰਲ ਸਟੋਰ, ਉਹਨਾਂ ਦੇ ਘਰ ਲੱਗੀ ਆ।
ਸੁਰੇਸ਼ ਕੁਮਾਰ ਅਰੋੜਾ, ਉਹਨਾਂ ਦੇ ਘਰ ਲੱਗੀ ਹੋਈ ਹੈ।
ਕਿਹਨਾਂ ਦੇ ਲੱਗੀ ਹੈ ਜੀ?
ਇੱਧਰ ਆ ਸਾਈਡ ਤੇ।
ਨੁਕਸਾਨ ਕਿੰਨਾ ਕੁ ਹੋਇਆ ਚਾਚਾ ਜੀ?
ਨੁਕਸਾਨ ਤਾਂ ਹੁਣ ਕਾਫੀ ਆ, ਕਹਿ ਨਹੀਂ ਸਕਦੇ, ਲੱਖਾਂ ਰੁਪਏ ਦਾ ਸਮਾਨ ਇਹਦਾ ਅੰਦਰ।
ਕਾਫੀ ਆ। ਸਮਾਨ ਕਾਫੀ ਆ।
ਜੀ।
ਤੇ ਦੁਕਾਨ ਦਾ ਸਮਾਨ ਵੀ ਕਾਫੀ
ਦੁਕਾਨ ਦਾ ਸਮਾਨ, ਚਲੋ ਦੁਕਾਨ ਦਾ ਵੀ ਹੁੰਦਾ, ਉਹਦਾ ਵੀ ਘਰ ਦਾ ਸਮਾਨ ਲੱਖਾਂ ਰੁਪਏ ਹੁੰਦਾ।
ਤੁਸੀਂ ਇੱਧਰ ਆਓ, ਤੁਸੀਂ ਇੱਧਰ ਛੱਡ ਦਿਓ।
ਸਾਰਾ ਕੰਮ, ਸਾਰਾ ਸਮਾਨ ਹੀ ਇੱਥੇ ਇਹਦਾ।
ਪਰ ਤੁਸੀਂ ਉਧਰ ਅੱਜ ਜਿਹੜੇ ਮੁੰਡੇ ਲੱਗੇ ਸਾਰੇ।